ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828501 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਰੌਂਤਾ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਤੇ ਬਾਈ ਦਾ ਵਪਾਰ ਲੈਣ ਦਾ ਕੰਮ ਆ। ਆਹ ਘਰੋਂ ਆਪਣੀ ਅੱਗੇ ਵੀ ਕਾਫੀ ਵੀਡੀਓ ਬਣੀਆਂ ਹੋਈਆਂ ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਵੀਰ ਆਪਣਾ?
ਜਸਪ੍ਰੀਤ ਸਿੰਘ ਹੈ ਜੀ।
ਬਾਈ ਦਾ ਨਾਮ ਜਸਪ੍ਰੀਤ ਸਿੰਘ ਆ। ਬਾਈ ਜੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਦਦਾਰੇ ਦੇ ਰੋਡ ਤੇ ਘਰ ਆ ਜੀ।
ਤੇ
ਇਹ ਘਰ ਆ ਜੀ ਆਪਣਾ।
ਠੀਕ ਹੋ ਵੀਰ। ਤੇ ਅੱਜ ਆਪਣੇ ਕੋਲ ਕਿੰਨੀਆਂ ਵਹਿੜਾਂ ਵਿਕਾਊ ਆ ਜੀ?
ਆਹ ਦੋ ਵਹਿੜਾਂ ਯਾਰ, ਦੋਂਦੀ ਆ ਜੀ। ਪਹਿਲਾ ਸੂਆ ਸੂੰਦੀ ਆ ਜੀ।
ਠੀਕ ਹੋ ਜੀ। ਪਹਿਲਾ ਸੂਆ ਸੂੰਦੀ ਆ, ਦੋਂਦੀ ਵਹਿੜ ਆ। ਠੀਕ ਹੋ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਬਹੁਤ ਸੋਹਣਾ ਥਣ ਆ ਬਾਈ। ਕਿੰਨੇ ਦਿਨਾਂ ਦੀ ਕੱਚੀ ਆ ਵੀਰੇ ਹਜੇ?
5-4 ਦਿਨ ਲੈ ਜੀ ਇਹ।
5-4 ਦਿਨਾਂ ਦੀ ਕੱਚੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, ਬਾਡੀ ਬਣਤਰ ਦੀ ਸੋਹਣੀ ਆ। ਮਾੜਾ ਤੋਰਾ ਵਿਖਾ ਦੀ ਭਰਾ। ਕ੍ਰੋਸ ਬਰੀਡ ਦੀ ਆ ਬਾਈ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਬਾਈ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਤੋਰਾ ਵੇਖ ਸਕਦੇ ਹੋ ਵੀਰੇ ਤੁਸੀਂ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਵੀਰੇ, ਉਹ ਬਾਈ ਦਾ ਨੰਬਰ ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ ਜੀ?
ਮੁੱਲ ਇਹਦੇ 48,000 ਆ ਜੀ।
48,000 ਰੁਪਇਆ ਮੁੱਲ ਕਰਦੇ ਆ। ਮਾਣ ਕੀਤਾ ਜਾਊਗਾ ਜੀ? ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। 48,000 ਰੁਪਇਆ ਮੁੱਲ ਆ, ਤੁਸੀਂ ਵੇਖ ਸਕਦੇ ਹੋ। ਤੇ ਦੂਸਰੀ ਵੈੜ ਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਸੂਈ ਆ, ਜਮਾਂਦਰੋਂ ਤਿਲ ਆ ਜੀ।
ਠੀਕ ਆ ਜੀ, ਜਮਾਂਦਰੂ ਤਿਲ ਆ ਜੀ ਇਹ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਿਆ ਹੋਊਗਾ ਜੀ, ਹਫਤਾ ਹੋ ਗਿਆ ਹੋਊਗਾ।
ਹਫਤਾ ਹੋਇਆ। ਤੇ ਮਗਰ ਕੀ ਹੈ ਜੀ ਇਹਦੇ?
ਵੱਛਾ ਜੀ।
ਮਗਰ ਵੀਰੇ ਇਹਦੇ ਆ ਵੱਛਾ, ਹਫਤਾ ਹੋਇਆ ਸੂਈ ਨੂੰ। ਕਿੰਨਾ ਦੁੱਧ ਤਿਆਰ ਆ ਜੀ ਇਸ ਟਾਈਮ?
10 ਕਿਲੋ ਆ ਜੀ।
10 ਕਿਲੋ। ਆਪਾਂ ਜੋਖ ਕੇ ਦੇਵਾਂਗੇ ਵੀਰੇ?
ਹਾਂਜੀ।
ਬਾਕੀ ਥਣ ਜਮਾਂ ਸਹੀ ਚੱਲਦੇ ਵੀਰੇ?
ਹਾਂਜੀ, ਬਾਕੀ ਪ੍ਰੋਪਰ ਸਹੀ ਆ, ਇੱਕ ਮਗਰਲੇ ਥਣਾਂ ਚ
ਮਗਰਲੇ ਥਣ ਚੋਂ ਕਿਹੜੇ ਪਾਸੇ ਵਾਲਾ ਵੀਰੇ?
ਸੱਜੇ ਪਾਸੇ ਆ ਜੀ।
ਠੀਕ ਹੋ ਜੀ। ਤੇ ਮਾੜਾ ਤੋਰਾ ਵਿਖਾ ਦੇ ਬਾਈ। ਜਮਾਂਦਰੂ ਤੈਲਾ, ਬਾਕੀ ਥਣ ਤਾਂ ਪੂਰੇ ਵਧੀਆ ਕੰਮ ਕਰਦੇ ਨੇ ਵੀਰੇ?
ਜਮਾ ਓਕੇ ਆ ਬਈ, ਆਪਦੇ ਚਾਰ ਡੰਗ ਚੋ ਕੇ ਲਓ ਜਿਹਨੇ ਲੈਣੀ ਆ।
ਠੀਕ ਹੋ ਜੀ। ਜਮਾਂਦਰੂ ਤੈਲਾ ਬਾਈ ਤੇ ਤੈਲਾ, ਤੇ ਇਸ ਟਾਈਮ 10 ਲੀਟਰ ਦੁੱਧ ਤਿਆਰ ਆ, ਦੂਜਾ ਸੂਆ ਸੂਈ ਆ। ਤੋਰਾ ਤੁਸੀਂ ਦੇਖ ਸਕਦੇ ਹੋ ਪਸ਼ੂ ਦਾ, ਮਗਰ ਇਹਦੇ ਵੱਛਾ।
ਹਮੇਸ਼ਾ ਕੋਸ਼ਿਸ਼ ਰਹੀਦੀ ਆ ਬਈ ਸੱਚਾਈ ਦਿਖਾਉਣ ਦੀ। ਜਿਹੜਾ ਇੱਧਰਲੇ ਪਾਸੇ ਵਾਲਾ ਥਣ ਆ ਵੀਰੇ, ਉਹ ਤਿਲ ਆ, ਬਾਕੀ ਥਣ ਬਾਈ ਦੇ ਕਹਿਣ ਦੇ ਮੁਤਾਬਕ ਪ੍ਰੋਪਰ ਚੱਲਦੇ ਆ, ਦੇਖ ਸਕਦੇ ਹੋ ਬਾਈ। ਤੇ 10 ਲੀਟਰ ਇਸ ਟਾਈਮ ਦੁੱਧ ਤਿਆਰ ਆ। ਤੇ ਬਾਈ ਜੀ, ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਮੁੱਲ 32,000 ਹੈ ਜੀ।
ਇਹਦਾ ਮੁੱਲ 32,000, ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਕੀਤਾ ਜਾਊ।
ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
9940 04377, 9940 04377।
ਇਹ ਬਾਈ ਦਾ ਕੰਟੈਕਟ ਨੰਬਰ ਆ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।